ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ। ਜਿਹੜੇ ਕੁਛ ਸੱਜਣਾਂ ਨੇ ਲਿਖਣਾ ਵਿੱਚ, ਮੈਂ ਆਪ ਹੀ ਕਹਿ ਦਾਂ ਕਿ ਮੇਰਾ ਮੂੰਹ ਸਿਰ ਮੁੰਨਿਆ ਹੋਇਆ, ਕਿਉਂਕਿ ਸੱਜਣ ਕਹਿੰਦੇ ਆਪਣਾ ਪਹਿਲਾਂ ਹੁਲੀਆ ਦੇ ਤੇ ਫੇਰ ਗੱਲ ਕਰ। ਖੈਰ, ਚਲੋ, ਆਪਣੀ ਮੱਤ, ਆਪਣੀ ਬੁੱਧੀ ਜਿੰਨੀ ਮੈਂ ਆਪਣੀ ਵਰਤਣੀ ਆ। ਗਲ ਕਰਨੀ ਆ ਕਿ ਇੱਕ ਪਾਠੀ ਸਿੰਘ ਰੌਲ ਤੇ ਪਾਠ ਕਰਦਾ ਕਰਦਾ ਸੌਂ ਗਿਆ। ਬਹੁਤ ਵੱਡਾ ਕਹਿੰਦੇ ਗੁਨਾਹ ਕਰਤਾ ਉਹਨੇ। ਮੈਂ ਪਹਿਲਾਂ ਗੱਲ ਕਰਾਂ ਕਿ ਪਾਠੀ ਸਿੰਘ ਨੂੰ ਇੱਕ ਅਖੰਡ ਪਾਠ ਸਾਹਿਬ ਚੋਂ ਕਿੰਨੇ ਪੈਸੇ ਆਉਂਦੇ, ਕਿਤੇ ਬਹਿ ਕੇ ਸੋਚਿਓ। ਪਾਠੀ ਸਿੰਘਾਂ ਦੇ ਪਰਿਵਾਰ ਆ, ਮਾਂ ਬਾਪ ਆ, ਬੱਚੇ ਆ, ਬੱਚੇ ਪਾਲਣੇ ਆ, ਮਾਂ ਬਾਪ ਸਾਂਭਣਾ, ਬੱਚੇ ਪੜ੍ਹਾਉਣੇ ਵੀ, ਘਰ ਬਣਾਉਣੇ ਵੀ। ਪਿਆਰਿਓ, ਕਹਿ ਦੇਣਾ ਬੜਾ ਸੌਖਾ। ਹੁਣ ਇੱਕ ਪਾਠੀ ਸਿੰਘ ਹੋ ਸਕਦਾ ਦੋ ਰੌਲਾਂ ਲਾਉਂਦਾ ਹੋਵੇ ਅਲੱਗ ਅਲੱਗ ਅਖੰਡ ਪਾਠਾਂ ਦੇ, ਜਾਂ ਤਿੰਨ ਤਿੰਨ ਜਗ੍ਹਾ ਜਾਂਦਾ ਹੋਵੇ, ਕਿਉਂਕਿ ਰਾਤ ਨੂੰ ਵੀ ਦਿਨੇ ਵੀ 2 ਘੰਟੇ ਰੌਲ ਹੁੰਦੀ ਆ, ਉਦੋਂ ਬਾਅਦ 'ਚ ਦੂਜੀ ਜਗ੍ਹਾ ਜਾਣਾ ਹੁੰਦਾ, ਕਈ ਰੈਸਟ ਨਹੀਂ ਮਿਲਦੀ। ਤੇ ਉਹ ਪ੍ਰੋਬਲਮ ਆ ਗਈ ਕਿਤੇ, ਉਹ ਪਾਠੀ ਸਿੰਘ ਪਾਠ ਕਰਦਾ ਕਰਦਾ ਸੌਂ ਗਿਆ। ਸੁਣਨ ਵਿੱਚ ਆਇਆ ਕਿ ਪਾਠੀ ਸਿੰਘ ਦੇ ਨਾਲ ਦੁਰਵਿਵਹਾਰ ਕੀਤਾ ਗਿਆ। ਦੋਸਤੋ, ਕਿੱਡੀ ਕੁ ਵੱਡੀ ਗੱਲ ਆ। ਚਲੋ, ਹੋ ਸਕਦਾ, ਫਿਰ ਮੈਂ ਉਹੀ ਗੱਲ ਕਰ ਦੇਵਾਂ, ਉਹਨੇ ਦੋ ਜਗ੍ਹਾ ਜਾਂ ਤਿੰਨ ਜਗ੍ਹਾ ਤੇ ਉਹ ਰੌਲ ਲਾਈ ਹੋਵੇ, ਅਲੱਗ ਅਲੱਗ ਜਗ੍ਹਾ ਜਾਂਦਾ ਹੋਵੇ, ਟਾਈਮ ਲੱਗ ਜਾਂਦਾ ਰਸਤੇ ਜਾਣਾ ਆਉਣਾ, ਹੋ ਸਕਦਾ ਰੈਸਟ ਨਾ ਹੋਈ ਹੋਵੇ ਉਹ ਬੰਦੇ ਕੋਲੋਂ, ਉਸ ਪਾਠੀ ਸਿੰਘ ਕੋਲੋਂ, ਤੇ ਉਹਦੀ ਕਦੇ ਪਾਠ ਕਰਦੇ ਕਰਦੇ ਅੱਖ ਲੱਗ ਗਈ ਹੋਵੇ। ਪਰ ਪਤਾ ਜੋ ਸੁਣਨ ਚ ਆਇਆ ਕਿ ਉਸ ਪਾਠ, ਜੋ ਗੱਲ ਸੁਣੀ, ਕੁੱਟਿਆ ਗਿਆ ਸ਼ਾਇਦ, ਇਸ ਤਰ੍ਹਾਂ ਕੋਈ ਬੋਲਿਆ। ਮੈਂ ਤਾਂ ਉਸ ਜਗ੍ਹਾ ਦੁਰਵਿਵਹਾਰ ਕੀਤਾ ਗਿਆ। ਕੁੱਟਣ ਬਾਰੇ ਮੈਨੂੰ ਕਨਫਰਮ ਨਹੀਂ, ਕੁੱਟਿਆ ਗਿਆ ਨਹੀਂ ਕੁੱਟਿਆ, ਪਰ ਸੁਣਿਆ ਵੀ ਕੁੱਟਿਆ ਗਿਆ ਪਾਠੀ ਨੂੰ, ਮਾੜਾ ਚੰਗਾ ਬੋਲਿਆ ਗਿਆ। ਪਿਆਰਿਓ, ਕੋਈ ਬਹੁਤਾ ਵੱਡਾ ਗੁਨਾਹ ਨਹੀਂ ਕਰਤਾ ਉਹ ਸਿੰਘ ਨੇ, ਉਹ ਵੀ ਆਪਣਾ ਪਰਿਵਾਰ ਪਾਲਦਾ। ਹੁਣ ਪਾਠੀ ਸਿੰਘਾਂ ਦੀ ਤੁਹਾਨੂੰ ਵੀ ਪਤਾ ਤੇ ਮੈਨੂੰ ਵੀ ਪਤਾ ਤਨਖਾਹ ਕਿੰਨੀ ਕੁ ਆ। ਆਪਾਂ ਨੂੰ ਸਾਰਿਆਂ ਨੂੰ ਇਹ ਗੱਲ ਦਾ ਪਤਾ ਕਿ ਅਖੰਡ ਪਾਠ ਸਾਹਿਬ ਇੱਕ ਕਰਦੇ ਆ ਤੇ ਮੇਰਾ ਖਿਆਲ ਕਿ 500-700 ਰੁਪਈਆ ਉਹਨਾਂ ਨੂੰ ਦਿਹਾੜੀ ਮਰ ਕੇ ਪੈਂਦੀ ਹੋਣੀ ਆ, 300-400 ਰੁਪਈਆ ਮੇਰਾ ਖਿਆਲ ਸ਼ਾਇਦ ਦਿਹਾੜੀ ਦਾ ਇੱਕ ਦਿਨ ਦਾ। ਤੇ ਤੁਸੀਂ ਅੰਦਾਜ਼ਾ ਲਾਓ ਕਿ 200, 300, 400 ਦਿਹਾੜੀ ਕੀ ਸਾਰੇ ਆਪਣੇ ਪਰਿਵਾਰ ਦੇ ਜਿਹੜੇ ਖਰਚੇ ਆ, ਰੋਜ਼ਮੱਰਾ ਦੇ ਖਰਚੇ ਆ ਪਰਿਵਾਰ ਦੇ। ਇੱਕ ਪਰਿਵਾਰ, ਇੱਕ ਬੰਦਾ ਦਵਾਈ ਲੈਣ ਚਲੇ ਜਾਏ ਨਾ, ਇੱਕ ਬੰਦਾ ਆਮ ਨਿੱਕੇ ਡਾਕਟਰ ਕੋਲ ਤਾਂ ਰੁਪਈਆ 400-500 ਕਿਤੇ ਗਿਆ ਨਹੀਂ। ਤੇ ਜੇ ਕਿਤੇ ਥੋੜ੍ਹਾ ਵੱਡੇ ਹਸਪਤਾਲ ਜਾਈਏ ਤਾਂ ਆਪਾਂ ਨੂੰ ਪਤਾ ਕਿ 500 ਰੁਪਈਆ ਪਰਚੀ ਸਿਰਫ ਲਿਖਣ ਦਾ, ਨਾਮ ਲਿਖਣ ਦਾ 500 ਰੁਪਈਆ ਲੈ ਲੈਂਦੇ ਆ। ਸੋ ਪਿਆਰਿਓ, ਆਪਾਂ ਗ੍ਰੰਥੀ ਸਿੰਘਾਂ ਬਾਰੇ ਅੱਗੇ ਵੀਡੀਓ ਇੱਕ ਦੋ ਬਣਾ ਕੇ ਪਾਈਆਂ, ਬਕਾਇਦਾ ਸਟੋਰੀਆਂ ਬਣਾ ਕੇ ਵੀ ਪਾਈਆਂ ਸੀਗੀਆਂ, ਸ਼ਾਰਟ ਮੂਵੀਜ਼ ਬਣਾ ਕੇ ਵੀ ਪਾਈਆਂ ਸੀਗੀਆਂ ਕਿ ਹਾਂ, ਤਨਖਾਹਾਂ ਬਹੁਤ ਆ, 20,000, 30,000, 40,000 ਤਨਖਾਹ ਵਾ, ਫਿਰ ਆਪਾਂ ਗੱਲ ਕਰ ਸਕਦੇ ਹਾਂ। ਤਨਖਾਹ ਤੇ ਆਪਣੀ ਹਰ ਗੁਰਦੁਆਰੇ 'ਚ, ਮੈਂ 10,000 ਕਿਸੇ ਗੁਰਦੁਆਰੇ ਦੇ ਵਿੱਚ ਹੈਗੀ ਹੈ ਪਾਠੀ ਸਿੰਘ ਦੀ ਤਨਖਾਹ। ਸੋ ਪਿਆਰਿਓ, ਜੇ ਹੋ ਵੀ ਗਿਆ ਸੀ, ਕੋਈ ਬਹੁਤੀ ਵੱਡਾ ਆਫਤ ਨਹੀਂ ਸੀ। ਚਲੋ ਠੀਕ ਆ, ਉਹਨੂੰ ਹਿਲਾਉਣ ਦੇ, ਜਗਾਉਣ ਦੇ, ਅੱਖ ਲੱਗ ਗਈ ਤੇ ਕਹਿੰਦੇ ਲੈ ਭਾਈ ਸਾਹਿਬ ਉੱਠ ਕੇ ਦੁਬਾਰਾ, ਜਾਂ ਹੋਰ ਪਾਠੀ ਸਿੰਘ ਨੂੰ ਲਿਆ ਕੇ ਬਿਠਾ ਦਿੰਦੇ ਵੀ ਤੂੰ ਰੈਸਟ ਕਰ ਲੈ, ਵੀ ਉਹਦਾ ਉਹ ਸਿਹਤ ਨਾ ਠੀਕ ਹੋਵੇ, ਜਾਂ ਪਹਿਲੀ ਗੱਲ ਕੀਤੀ ਕਿ ਦੋ, ਤਿੰਨ, ਚਾਰ ਜਗ੍ਹਾ ਜਾਂਦੇ ਹੋਣ ਤੇ ਅੱਖ ਲੱਗ ਗਈ, ਕੋਈ ਵੱਡੀ ਗੱਲ ਨਹੀਂ, ਅੱਖ ਲੱਗ ਜਾਂਦੀ। ਵੱਡੇ ਵੱਡੇ ਨੌਕਰੀ ਪੇਸ਼ੇ ਦੇ ਅਸੀਂ ਨੌਕਰੀ ਕਰਦੇ ਰਹੇ, ਸੰਤਰੀ ਡਿਊਟੀਆਂ ਕਰਦੇ ਰਹੇ ਅਸੀਂ। ਅਸੀਂ ਚੰਗੇ ਭਲੇ ਨੌਜਵਾਨ ਹੁੰਦੇ ਜਦੋਂ, ਉਦੋਂ ਕਈ ਡਿਊਟੀ ਕਰਦੇ ਕਰਦੇ ਸਾਡੀ ਅੱਖ ਲੱਗ ਜਾਂਦੀ ਹੁੰਦੀ ਸੀ।
ਨੀਂਦ, ਜਦੋਂ ਨੀਂਦ ਆਉਂਦੀ ਨਾ ਬਾਈ, ਇਹ ਵੱਡੇ ਵੱਡੇ ਸੁੱਟ ਲੈਂਦੀ ਆ। ਇੱਕ ਉਮਰ ਹੁੰਦੀ ਆ, ਉਸ ਉਮਰ 'ਚ ਵੈਸੇ, ਜਵਾਨੀ 'ਚ ਵੈਸੇ ਜ਼ਿਆਦਾ ਆਉਂਦੀ ਆ। ਥੋੜ੍ਹੀ ਉਮਰ ਦਰਾਜ਼ ਬੰਦਾ ਹੋ ਜਾਏ ਤੇ ਕਈ ਵਾਰ ਫਿਰ ਬੰਦਾ ਉਸ ਚੀਜ਼ ਨੂੰ ਸਰਵਾਈਵ ਕਰ ਲੈਂਦਾ, ਉਸ ਚੀਜ਼ ਨੂੰ ਬੰਦਾ ਕਰ ਲੈਂਦਾ ਕਿ ਚਲੋ ਐਡਜਸਟ ਹੋ ਜਾਂਦਾ। ਸੋ ਪਿਆਰਿਓ, ਮੇਰੀ ਤਾਂ ਉਹ ਬੁੱਧੀ ਤੁੱਛ, ਜਿੰਨੀ ਛੋਟੀ ਜਿਹੀ ਬੁੱਧੀ ਹੈਗੀ ਆ, ਉਹਦੇ ਅਕੋਰਡਿੰਗ ਗੱਲ ਕੀਤੀ ਆ। ਫੇਰ ਕਹਿ ਦੇਵਾਂ, ਮੇਰਾ ਮੂੰਹ ਸਿਰ ਮੁੰਨਿਆ ਹੋਇਆ, ਕਈ ਸੱਜਣਾਂ ਕਹਿਣਾ ਆਪਣਾ ਪਹਿਲਾਂ ਹੁਲੀਆ ਦੇਖ ਤੇ ਫੇਰ ਗੱਲ ਕਰ। ਚਲੋ ਮੈਂ ਮਾਫੀ ਮੰਗਦਾ ਵਾਂ, ਪਰ ਜੋ ਮੈਨੂੰ ਸਹੀ ਲੱਗਾ ਮੈਂ ਵਿਚਾਰ ਆਪਣੇ ਤੁਹਾਡੇ ਸਾਹਮਣੇ ਰੱਖੇ ਆ। ਤੁਸੀਂ ਆਪਣੇ ਵਿਚਾਰ ਲਿਖ ਕੇ ਦੱਸਣੇ। ਧੰਨਵਾਦ ਦੋਸਤੋ।